ਪੰਜਾਬ ਦੇ ਵਿੱਚ ਵੱਧ ਰਹੀਆਂ ਜੁਰਮ ਦੀਆਂ ਵਾਰਦਾਤਾਂ ਦੇ ਕਾਰਨ ਤੇ ਇਹਨਾਂ ਦੇ ਵਿੱਚ ਕਈ ਵਾਰ ਪ੍ਰਵਾਸੀਆਂ ਦੀ ਸ਼ਮੂਲੀਅਤ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਗੁੱਸਾ ਵੱਧਦਾ ਜਾ ਰਿਹਾ ਹੈ। ਇਸ ਦੇ ਚਲਦੇ ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਨੌਜਵਾਨਾਂ ਵੱਲੋਂ ਮਤਾ ਪਾਇਆ ਗਿਆ ਹੈ ਤੇ ਪਿੰਡ ਵਾਸੀਆਂ ਨੂੰ ਹਦਾਇਤ ਕੀਤੀ ਗਈ ਹੈ ਕਿ ਪ੍ਰਵਾਸੀ ਜੋ ਵੀ ਕਿਰਾਏ ਦੇ ਮਕਾਨ ਤੇ ਰਹਿੰਦੇ ਨੇ, ਉਹਨਾਂ ਦੇ ਜੋ ਵੀ ਮਕਾਨ ਮਾਲਕ ਨੇ ਉਹ ਉਹਨਾਂ ਨੂੰ ਵਸ ਦੇ ਵਿੱਚ ਰੱਖਣ ਤੇ ਉਹਨਾਂ ਦੇ ਸਾਫ਼ ਸਫਾਈ ਵੱਲ ਧਿਆਨ ਦੇਣ ਤੇ ਕੋਈ ਵੀ ਪ੍ਰਵਾਸੀ ਰਾਤ ਦੇ ਵੇਲੇ ਬਿਨਾਂ ਕੰਮ ਤੋਂ ਘੁੰਮਦਾ ਹੋਇਆ ਨਾ ਨਜ਼ਰ ਆਵੇ ਤੇ ਨਾਲ ਹੀ ਹਰ ਪ੍ਰਵਾਸੀ ਦੀ ਰਜਿਸਟ੍ਰੇਸ਼ਨ ਕਰਵਾਉਣ ਦੀ ਵੀ ਪਿੰਡ ਵਾਸੀਆਂ ਨੂੰ ਤੇ ਮਕਾਨ ਮਾਲਕਾਂ ਨੂੰ ਅਪੀਲ ਕੀਤੀ ਗਈ ਹੈ ਤੇ ਇਸ ਦੇ ਲਈ ਬਾਕਾਇਦਾ ਪਿੰਡ ਦੇ ਵਿੱਚ ਬੋਰਡ ਵੀ ਲਗਾਏ ਗਏ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਹੈ।
ਮਤਾ ਤਾਂ ਇਹੀ ਪਾਇਆ ਜੀ ਆਪਾਂ ਨੇ, ਜਿਹੜੇ ਇਹ ਭਈਏ ਪ੍ਰਵਾਸੀ ਮਜ਼ਦੂਰ ਆ ਜੋ ਵੀ ਰਹਿੰਦੇ ਜੀ ਪਿੰਡਾਂ 'ਚ, ਇਹਨਾਂ ਬਹੁਤ ਗੰਦਗੀ ਫੈਲਾਈ ਵੀ ਹੈ ਜੀ। ਸਾਡੇ ਧੀਆਂ ਭੈਣਾਂ ਵੀ ਗੁਰਦੁਆਰੇ 'ਚ ਵੀ ਆਉਂਦੀਆਂ ਜੀ ਸਾਂਝ ਸਵੇਰ, ਇਹ ਕੱਛੇ ਬਨੈਣਾਂ ਪਾ ਕੇ ਘੁੰਮਦੇ ਜੀ। ਇਹ ਧੀਆਂ ਭੈਣਾਂ ਨੂੰ ਬਹੁਤ ਔਖਾ ਜੀ, ਸਾਨੂੰ ਬਹੁਤ ਇਹਨਾਂ 'ਤੇ ਖਤਰਾ ਹੀ ਹੈ ਜੀ ਭਈਆਂ ਤੋਂ। ਬੱਚੇ ਸਾਡੇ ਛੋਟੇ ਛੋਟੇ ਜਵਾਕ ਹੈ ਜੀ, ਉਹਨੂੰ ਤੰਗ ਕਰਦੇ ਜੀ ਇਹ। ਇਹਦੇ ਬੱਚੇ 10-10 15-15 ਬੱਚਿਆਂ ਦੇ ਦਿਨ 'ਚ ਘੁੰਮਦੇ ਇੱਥੇ ਪਿੰਡ 'ਚ ਪੂਰਾ, ਜਣੋ ਕੋਈ ਰੋਕ ਟੋਕ ਨਹੀਂ, ਕੁਛ ਨਹੀਂ ਹੈਗਾ ਜੀ। ਇਹਨੂੰ ਕੋਈ ਜਿੰਨਾ ਵੀ ਸਮਝਾਈ ਉਹ ਸਮਝਦੇ ਵੀ ਹੈ ਨਹੀਂ ਇਹ ਜੀ। ਇੱਕ ਲੇਖੇ ਦੇ ਡੰਗਰ ਹੈ ਜੀ ਇਹ। ਹਾਂ ਜੀ।
ਕੀ ਕੀ ਹੁਣ ਤੁਸੀਂ ਲਿਖਿਆ ਕੀ ਕੀ ਹੈ ਬੋਰਡ ਦੇ ਵਿੱਚ ਜਿਹੜਾ?
ਉਹੀ ਮਤੇ ਪਾਏ ਜੀ, ਅਸੀਂ ਪਾਏ ਵੀ ਇਹਨਾਂ ਬਾਰੇ ਹੀ ਪਾਏ ਮਤੇ ਜਿਹੜੇ ਆਪਣਾ ਵੀ ਇੱਕ ਤਾਂ 9 ਵਜੇ ਤੇ ਪਹਿਲਾਂ ਪਹਿਲਾਂ ਪਿੰਡ 'ਚ ਆਓ ਜੀ, 9 ਵਜੇ ਦੇ ਬਾਅਦ ਨਹੀਂ ਆਉਣਾ ਜੀ ਹੈ, ਰਾਤ ਦਾ ਟਾਈਮ ਜਿਹੜਾ ਸਮਾਂ ਜੀ ਇਹਦਾ। ਬਾਕੀ ਜਿਹੜੇ ਰਹਿੰਦੇ ਵੀ ਆਪਣੇ ਘਰ ਘਰ ਜਿਹਦੇ ਜਿਹਦੇ ਕਿਰਾਏ ਪਰ ਦਏ ਮਕਾਨ ਜਿਨ੍ਹਾਂ ਇਹ ਬੰਦਿਆਂ ਨੇ ਜੀ, ਉਹ ਆਪਣਾ ਆਪ ਜ਼ਿੰਮੇਦਾਰ ਹੋਣਗੇ ਜੀ ਬੰਦਿਆਂ ਦੇ ਜੀ ਉਹਦੇ। ਸਫਾਈ ਜੋ ਵੀ ਹੈ, ਗੰਦਗੀ ਫੈਲਾਉਂਦੇ ਜੀ ਉਹ ਵੀ ਕੂੜਾਦਾਨ ਉਹ ਆਪ ਰੱਖਿਆ ਜਾਵੇ ਜੀ, ਜਿਹੜੇ ਬੰਦਿਆਂ ਨੇ ਰੱਖੇ ਵੀ ਜੀ ਇਹ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।